ਲੋਬੀ ਮਿੱਤਰ ਪਿਆਰਿਓ ਅੱਜ ਆਪਾਂ ਇੱਕ ਸਾਹਿਤਕ ਮਾਹੌਲ ਦੇ ਵਿੱਚ ਸ਼ਾਮਲ ਹੋਏ ਆ ਇਹ ਜਿਹੜੀ ਲਾਇਬ੍ਰੇਰੀ ਆ ਵਿਸ਼ਾਲ ਲਾਇਬ੍ਰੇਰੀ ਇਹ ਡਾਕਟਰ ਪਰਮਜੀਤ ਸਿੰਘ ਢਿੰਗਰਾ ਦੀ ਨਿੱਜੀ ਲਾਇਬ੍ਰੇਰੀ ਆ ਤੇ ਇਹ ਕਿਸੇ ਕਾਲਜ ਯੂਨੀਵਰਸਿਟੀ ਦੇ ਲਾਇਬ੍ਰੇਰੀ ਤੋਂ ਘੱਟ ਨਹੀਂ ਸੋ ਇਸ ਲਾਇਬ੍ਰੇਰੀ ਚ ਆਉਣ ਦਾ ਸਬੱਬ ਇਹ ਬਣਿਆ ਕਿ ਭਾਸ਼ਾ ਵਿਭਾਗ ਵੱਲੋਂ ਡਾਕਟਰ ਸਾਹਿਬ ਨੂੰ ਉਹਨਾਂ ਦੀ ਪੁਸਤਕ ਕਿਤਾਬ ਅਜੇ ਬਾਕੀ ਹੈ ਅ ਲਈ ਜਿਹੜਾ ਗੁਰਬਖਸ਼ ਸਿੰਘ ਪ੍ਰੀਤਲੜੀ ਵਾਰਤਕ ਅ ਅਵਾਰਡ ਦਿੱਤਾ ਸੋ ਇਹ ਇਸ ਲਈ ਮੇਰੇ ਲਈ ਖੁਸ਼ੀ ਦੀ ਗੱਲ ਹੈ ਵੀ ਡਾਕਟਰ ਸਾਹਿਬ ਮੁਕਸਰ ਰਹਿੰਦੇ ਨੇ ਤੇ ਮੁਕਸਰ ਜਿਹੜਾ ਅਸੀਂ ਜਾਣਦੇ ਹਾਂ ਕਿ ਕਾਫੀ ਜਿਹੜਾ ਸਾਹਿਤਕ ਤੌਰ ਤੇ ਇੱਕ ਥੋੜਾ ਜਿਹਾ ਪਿੱਛੇ ਰਹਿਣ ਵਾਲਾ ਇਲਾਕਾ ਪਰ ਇੱਥੇ ਜਿਹੜਾ ਰੰਗ ਭਗ ਲਾ ਕੇ ਡਾਕਟਰ ਸਾਹਿਬ ਨੇ ਆਪਣਾ ਜੱਦੀ ਪੁਸਤੀ ਸ਼ਹਿਰ ਅੰਮ੍ਰਿਤਸਰ ਛੱਡ ਕੇ ਮੁਕਸਰ ਨੂੰ ਆਪਣਾ ਨਗਰ ਬਣਾਇਆ ਤੇ ਇੱਥੇ ਰਹਿ ਕੇ ਜਿਹੜੀ ਸਾਹਿਤਿਕ ਖੂਬਸੂਰਤੀ ਬਖੇਰੀ ਹੈ ਤਾਂ ਉਸੇ ਲੜੀ ਚ ਅੱਜ ਜਿਹੜਾ ਉਹਨਾਂ ਨੂੰ ਇਹ ਅਵਾਰਡ ਮਿਲਿਆ ਉਸ ਸੰਬੰਧ ਚ ਅੱਪਾ ਗੱਲ ਕਰਾਂਗੇ ਥੋੜਾ ਜਿਹਾ ਮੈਂ ਵਾਅਦਾ ਕਰਦਾ ਪਿਛਲੇ ਬਰ ਵੀ ਭਾਸ਼ਾ ਵਿਭਾਗ ਦਾ ਕੋਸ਼ਕਾਰੀ ਅਵਾਰਡ ਡਾਕਟਰ ਸਾਹਿਬ ਦੀ ਪੁਸਤਕ ਸ਼ਬਦੋ ਵਨ ਜਾ ਰਹੋ ਉਹਨਾਂ ਨੂੰ ਮਿਲਿਆ ਸੀ ਔਰ ਲਗਾਤਾਰ ਦੂਸਰਾ ਵਾਰਡ ਲੈਣ ਵਾਲੇ ਮੇਰੇ ਖਿਆਲ ਬਹੁਤ ਘੱਟ ਸਾਹਿਤਕਾਰ ਨੇ ਜਿਨ੍ਹਾਂ ਦੇ ਵਿੱਚ ਡਾਕਟਰ ਸਾਹਿਬ ਦਾ ਨਾਮ ਵੀ ਸ਼ਾਮਲ ਸੋ ਆਓ ਡਾਕਟਰ ਸਾਹਿਬ ਨੂੰ ਪੁੱਛਦੇ ਆਂ ਵੀ ਇਸ ਪੁਸਤਕ ਦਾ ਰਚਨਾ ਦਾ ਸਬੱਬ ਕਿਵੇਂ ਬਣਿਆ ਡਾਕਟਰ ਸਾਹਿਬ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਵਧਾਈਆਂ ਜੀ ਇਹ ਇਨਾਮ ਭਾਸ਼ਾ ਵਿਭਾਗ ਵੱਲੋਂ ਲਗਾਤਾਰ ਦੂਸਰੇ ਵਾਰ ਦੇਣ ਬਾਰੇ ਤੇ ਇਸ ਪੁਸਤਕ ਦੀ ਰਚਨਾ ਪ੍ਰਕਿਰਿਆ ਬਾਰੇ ਦੱਸੋ ਜੀ ਅਸਲ ਦੇ ਵਿੱਚ ਜਦੋਂ ਕੋਵਿਡ ਆਇਆ 2019 ਦੇ ਵਿੱਚ ਤਾਂ ਉਸ ਵੇਲੇ ਬਹੁਤ ਡਰ ਸਾਇਮ ਦਾ ਮਾਹੌਲ ਸੀ ਬਾਹਰ ਆਉਣਾ ਜਾਉਣਾ ਬਿਲਕੁਲ ਬੰਦ ਹੋ ਗਿਆ ਜੀ ਜੀ ਇੱਕ ਤਰ੍ਹਾਂ ਦੇ ਨਾਲ ਘਰ ਦਾ ਜਿਹੜਾ ਪਿੰਜਰਾ ਵੈ ਉਹਦੇ ਵਿੱਚ ਕੈਦ ਹੋ ਗਏ ਜੀ ਤੋਂ ਉਸ ਵੇਲੇ ਕੋ ਇੱਕ ਆਸਰਾ ਨਜ਼ਰ ਆਉਂਦਾ ਸੀ ਉਹ ਸੀ ਕਿਤਾਬਾਂ ਦਾ ਜੀ ਤੋਂ ਉਸ ਵੇਲੇ ਸੋਚਿਆ ਕਿ ਕਿਤਾਬਾਂ ਪੜੀਆਂ ਜਾਣ ਜਿਹਦੇ ਨਾਲ ਤੁਹਾਡਾ ਸਹਿਮ ਡਰ ਘਟਦਾ ਸੀ ਔਰ ਸੋਚਣ ਦੇ ਲਈ ਕੋਈ ਨਵੀਂ ਗੱਲ ਮਿਲਦੀ ਸੀ ਜੀ ਤਾਂ ਉਸ ਵੇਲੇ ਮਨ ਦੇ ਵਿੱਚ ਫੁਰਨਾ ਪੁਰਿਆ ਕਿ ਜਿਹੜੀਆਂ ਕਿਤਾਬਾਂ ਪੜੀਆਂ ਜਾ ਰਹੀਆਂ ਨੇ ਜੋ ਕੁਝ ਪਹਿਲਾਂ ਪੜ ਚੁੱਕੇ ਆ ਕਿਉਂ ਨਾ ਉਹਦੇ ਬਾਰੇ ਕੁਝ ਲਿਖਿਆ ਜਾਵੇ ਜੀ ਤਾਂ ਉਸ ਦੇ ਲਈ ਮੈਂ ਇੱਕ ਫੇਸਬੁੱਕ ਦੇ ਉੱਤੇ ਆਪਣਾ ਕਾਲਮ ਸ਼ੁਰੂ ਕੀਤਾ ਡਾਇਰੀ ਦਾ ਪੰਨਾ ਲਮਹਾ ਲਮਹਾ ਉਹਦੇ ਵਿੱਚ ਸ਼ੁਰੂਆਤ ਜਿਹੜੀ ਸੀ ਉਹ ਕਿਤਾਬਾਂ ਤੋਂ ਕੀਤੀ ਕਿ ਜਿਹੜੀਆਂ ਕਿਤਾਬਾਂ ਪਹਿਲਾਂ ਪੜੀਆਂ ਸੀ ਜਾਂ ਕੋਵਿਡ ਸਮੇਂ ਦੇ ਦੌਰਾਨ ਪੜੀਆਂ ਉਨਾ ਬਾਰੇ ਮਤਲਬ 2 ਜਾਂ 3 ਪੰਨੇ ਜਿਹੜੇ ਨੇ ਉਸ ਦਾ ਜਿਹੜਾ 에ਸੈਂਸ ਹੈ ਉਸ ਨੂੰ ਲੈ ਕੇ ਤੇ ਉਹ ਜਿਹੜਾ ਸੀ ਲਿਖਣਾ ਸ਼ੁਰੂ ਕਰ ਦਿੱਤਾ ਔਰ ਹਰ ਜੁਮੇ ਭਾਵ ਸ਼ੁੱਕਰਵਾਰ ਵਾਲੇ ਦਿਨ ਰਾਤ ਨੂੰ ਇਹ ਮੈਂ ਪੋਸਟ ਕਰ ਦਿੰਦਾ ਸੀ ਫੇਸਬੁੱਕ ਦੇ ਉੱਤੇ ਔਰ ਉਸ ਨੂੰ ਮੇਰੇ ਪਾਠਕਾਂ ਵੱਲੋਂ ਮੇਰੇ ਸਾਥੀਆਂ ਵੱਲੋਂ ਜਾਂ ਜਿਹੜੇ ਫੇਸਬੁੱਕ ਫਰੈਂਡ ਸੀ ਉਹਨਾਂ ਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਜੀ ਬਿਲਕੁਲ ਔਰ ਉਹਨਾਂ ਨੇ بار بار ਇਹ ਗੱਲ ਕੀਤੀ ਕਿ ਇਹ ਕਾਲਮ ਜਿਹੜਾ ਵੈ ਬੰਦ ਨਹੀਂ ਹੋਣਾ ਚਾਹੀਦਾ ਤੋ ਫਿਰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੋ ਗਿਆ ਔਰ ਤਕਰੀਬਨ 5 ਸਾਲ ਇਹ ਕਾਲਮ ਜਿਹੜਾ ਸੀ ਜਾਂ ਇਹ ਜਿਹੜਾ ਫੇਸਬੁਕ ਪੇਜ ਸੀ ਇਹ ਲਗਾਤਾਰ ਕਾਰਜਸ਼ੀਲ ਰਿਹਾ ਜੀ ਔਰ ਇਸ ਦੌਰਾਨ ਫਿਰ ਇਸ ਦੇ ਵਿੱਚ ਵਾਧਾ ਇਹ ਕੀਤਾ ਕਿ ਸਮੇਂ-ਸਮੇਂ ਦੇ ਉੱਤੇ ਜਿਹੜੇ ਦੁਨੀਆ ਭਰ ਦੇ ਲੇਖਕ ਚਿੰਤਕ ਵਿਦਵਾਨ ਲੋਕਧਾਰਾ ਵਿਗਿਆਨੀ ਜਾਂ ਸਿਨੇਮੇ ਦੇ ਨਾਲ ਸੰਬੰਧਿਤ ਜਿਹੜੇ ਲੋਕ ਸੀ ਉਹਨਾਂ ਬਾਰੇ ਲਿਖਿਆ ਫਿਰ ਜਦੋਂ ਕੋਈ ਲੇਖਕ ਅਚਾਨਕ ਇਸ ਦੁਨੀਆ ਨੂੰ ਛੱਡ ਜਾਂਦਾ ਹੈ ਤੇ ਉਸ ਦੇ ਬਾਰੇ ਸ਼ਰਧਾਂਜਲੀ ਵਜੋਂ ਵੀ ਉਸ ਦੀਆਂ ਜਿਹੜੀਆਂ ਕੰਮਾਂ ਨੂੰ ਉਸ ਦੇ ਕੀਤੇ ਜਿਹੜੇ ਮਾਰ ਕੇ ਨੇ ਮਾਰੇ ਹੁੰਦੇ ਨੇ ਉਹਨਾਂ ਨੂੰ ਯਾਦ ਵੀ ਕੀਤਾ ਇਸ ਦੇ ਵਿੱਚ ਤਾਂ ਇਹ ਇੱਕ ਬਹੁਤ ਗਿਆਨ ਦਾ ਲੰਬਾ ਜੋੜਾ ਭੰਡਾਰ ਹੈ ਜਿਸ ਦੇ ਵਿੱਚ ਵਿਸ਼ਵ ਸਾਹਿਤ ਤੋਂ ਲੈ ਕੇ ਵਿਸ਼ਮ ਸੁਨੇਮਾ ਔਰ ਵਾਤਾਵਰਨ ਔਰ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ ਜਿਹੜੇ ਸਾਡੇ ਸੁਭਾਅ ਨੇ ਜਿਹੜਾ ਸਾਡਾ ਸਮਾਜ ਸੱਭਿਆਚਾਰ ਸਾਡੀ ਰਾਜਨੀਤੀ ਸਾਡੀ ਆਰਥਿਕਤਾ ਅਨੇਕਾਂ ਹੀ ਵਿਸ਼ੇ ਨੇ ਕੋਈ ਇੱਕ ਵਿਸ਼ਾ ਨਹੀਂ ਹੈਗਾ ਤੋ ਇਹੀ ਇਸ ਕਿਤਾਬ ਦੀ ਖਾਸੀਅਤ ਹੈ ਕਿ ਤੁਸੀਂ ਇਸ ਨੂੰ ਜਿੱਥੋਂ ਵੀ ਖੋਲ ਕੇ ਪੜਨਾ ਸ਼ੁਰੂ ਕਰਦੇ ਹੋ ਉੱਥੋਂ ਹੀ ਤੁਹਾਨੂੰ ਇੱਕ ਨਵਾਂ ਤੇ ਤਾਜ਼ਾ ਲੱਗਦਾ ਵੱਖਰੀ ਤਰ੍ਹਾਂ ਦਾ ਗਿਆਨ ਵੱਖਰੀ ਤਰ੍ਹਾਂ ਦਾ ਟੇਸਟ ਜਿਹੜਾ ਬਈ ਮਿਲੇਗਾ ਤੋ ਐਸੇ ਕਰਕੇ ਹੀ ਜਦੋਂ ਇਸ ਦੇ ਬਾਰੇ ਇੱਕ ਬਹੁਤ ਲੰਮਾ ਚੌੜਾ ਲੇਖ ਸਾਡੇ ਬਹੁਤ ਉੱਗੇ ਕਹਾਣੀਕਾਰ ਭਗਵੰਤ ਰਸੂਲਪੁਰੀ ਨੇ ਲਿਖਿਆ ਸੀ ਤਾਂ ਉਸ ਨੇ ਇੱਕ ਬੜੀ ਮਹੱਤਵਪੂਰਨ ਲਾਈਨ লিখੀ ਸੀ ਉਹਦੇ ਵਿੱਚ ਕਿ ਇਹ ਕਿਤਾਬ ਜਿਹੜੀ ਆ ਹਰ ਪੰਜਾਬੀ ਦੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ ਜੀ ਕਿਉਂਕਿ ਜਿਹੜਾ ਗਿਆਨ ਹੈ ਗਿਆਨ ਦੀ ਸਾਡੀ ਪਰੰਪਰਾ ਜਿਹੜੀ ਬਹੁਤ ਲੰਬੀ ਚੌੜੀ ਵੱਡੀ ਹੈ ਜੀ ਪਰ ਅਸੀਂ ਕਿਤਾਬ ਤੋਂ ਔਰ ਗਿਆਨ ਜਿਹੜਾ ਵੈ ਉਸ ਤੋਂ ਟੁੱਟ ਗਏ ਆ ਜੀ ਤੋਂ ਇਹ ਕਿਤਾਬ ਮੈਨੂੰ ਇਹ ਲੱਗਦਾ ਸੀ ਵੀ ਜਿਹੜੇ ਲੋਕ ਨੇ ਪੰਜਾਬੀ ਨੇ ਉਹਨਾਂ ਨੂੰ ਆਪਣੇ ਨਾਲ ਜੋੜਨ ਦੇ ਸਹਾਈ ਹੋਏਗੀ ਔਰ ਜਦੋਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਅਸੀਂ ਇਸ ਨੂੰ ਰਿਲੀਜ਼ ਕੀਤਾ ਤਾਂ ਉੱਥੇ ਡਾਕਟਰ ਸਰਪੰਨ ਸਿੰਘ ਭਾਟਿਆ ਹੋਰ ਬਹੁਤ ੁੱਗੇ ਵਿਦਵਾਨ ਸੀ ਤੇ ਉੱਥੇ ਇਸ ਕਿਤਾਬ ਦੀ ਬੜੀ ਪ੍ਰਸ਼ੰਸਾ ਕੀਤੀ ਗਈ ਹੈ ਦੇ ਬਾਰੇ ਵੱਖਰੀਆਂ ਵੱਖਰੀਆਂ ਟਿੱਪਣੀਆਂ ਕੀਤੀਆਂ ਗਈਆਂ ਔਰ ਇਹ ਕਿਹਾ ਕਿ ਇਹ ਵੀ ਇੱਕ ਪੰਜਾਬੀ ਦੇ ਵਿੱਚ ਘੱਟੋ ਘੱਟ ਵੱਖਰੀ ਤਰ੍ਹਾਂ ਦੀ ਕਿਤਾਬ ਹੈ ਹਾਂ ਨਵਾਂ ਤਜਰਬਾ ਹਾਂ ਇੱਕ ਨਵਾਂ ਤਜਰਬਾ ਸੀ ਕਿ ਜਿਹੜੀਆਂ ਸਮਕਾਲੀ ਸਥਿਤੀਆਂ ਨੇ ਜਿਹਦੇ ਵਿੱਚ ਅਸੀਂ ਵਿਚਰ ਰਹੇ ਹਾਂ ਉਹਦੇ ਵਿੱਚ ਜਿਹੜੀਆਂ ਤਬਦੀਲੀਆਂ ਆ ਰਹੀਆਂ ਨੇ ਉਹਦੇ ਵਿੱਚ ਜਿਹੜੇ ਸਰਕਾਰ ਨੇ ਹਾਂ ਮੈਂ ਸਮਝਦਾ ਕਿ ਇਹਦੇ ਵਿੱਚ ਨਾ ਹਰ ਪਾਠਕ ਦੀ ਜਿਹੜੀ ਆ ਤ੍ਰਿਪਤੀ ਦਾ ਸਾਧਨ ਹੈਗਾ ਹਾਂ ਬਿਲਕੁਲ ਬਿਲਕੁਲ ਵਿਸ਼ਾ ਪੰਜਾਬੀ ਜਾਂ ਮਨੁੱਖਾਂ ਦੀਆਂ ਰੁਚੀਆਂ ਮਨੁੱਖਾਂ ਦੇ ਸੁਭਾਅ ਦੇ ਹਰ ਤਰ੍ਹਾਂ ਦੇ ਇਹਦੇ ਵਿੱਚ ਜਿਹੜਾ ਮਸੌਦਾ ਹੈਗਾ ਔਰ ਖਾਸ ਤੌਰ ਦੇ ਉੱਤੇ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਹਗੇ ਨੇ ਚੈਪਟਰ ਕੋ ਵਿਗਿਆਨ ਦੇ ਨਾਲ ਸਬੰਧਤ ਨੇ ਜਿਹੜੀਆਂ ਵਿਗਿਆਨ ਦੀਆਂ ਨਵੀਆਂ ਖੋਜਾਂ ਹੋ ਰਹੀਆਂ ਨੇ ਜੀ ਜੀ ਔਰ ਜਿਸ ਤਰ੍ਹਾਂ ਅਸੀਂ ਅੱਜ ਕੱਲ ਏਆਈ ਦੀ ਗੱਲ ਕਰ ਰਹੇ ਹਾਂ ਹਾਂ ਤੁਸੀਂ ਏਆਈ ਤੇ ਬਹੁਤ ਕਰ ਰਹੇ ਹੋ ਔਰ ਏਆਈ ਦੇ ਵਿੱਚ ਵੀ ਬਹੁਤ ਸਾਰੇ ਇਸ ਦੇ ਵਿੱਚ ਚੈਪਟਰ ਨੇ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ ਏਆਈ ਦੇ ਉੱਤੇ ਕੂਚ ਕਰ ਰਿਹਾ ਹਾਂ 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 ਔਰ ਇਹੀ ਕਾਰਨ ਸੀ ਕਿ ਜਦੋਂ ਰੀਥਿੰਕ ਫਾਊਂਡੇਸ਼ਨ ਵਾਲਿਆਂ ਨੂੰ ਮੈਂ ਇੱਕ ਕਦਰੜਾ ਦਿੱਤਾ ਇਸ ਕਿਤਾਬ ਦਾ ਹਾਂ ਹਾਂ ਤੇ ਉਹਨਾਂ ਨੇ ਤੁਰੰਤ ਇਸ ਨੂੰ ਛਾਪਣ ਦੀ ਪ੍ਰਵਾਨਗੀ ਜਿਹੜੀ ਦੇ ਦਿੱਤੀ ਕਿਉਂਕਿ ਰੀਥਿੰਕ ਵਾਲਿਆਂ ਦਾ ਇਹ ਹੈਗਾ ਕਿ ਉਹ ਕਿਤਾਬ ਨੂੰ ਬਹੁਤ ਪਰਕ ਕੇ ਫਿਰ ਛਾਪ ਦੇ ਨੇ ਜੀ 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 ਉਹ ਉਹਨਾਂ ਨੇ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਇਸ ਕਿਤਾਬ ਨੂੰ ਛਾਪਿਆ ਔਰ ਪਾਠਕਾਂ ਨੇ ਵਿਦਵਾਨਾਂ ਨੇ ਇਸ ਨੂੰ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਦੂਸਰੀ ਖਾਸੀਅਤ ਹੈ ਕਿ ਇਸ ਦੇ ਬਹੁਤ ਸਾਰੇ ਚੈਪਟਰ ਜਿਹੜੇ ਨੇ ਇਸ ਦੇ ਵਿੱਚੋਂ ਅਖਬਾਰਾਂ ਦੇ ਵਿੱਚ ਮੈਗਜ਼ੀਨਾਂ ਨੇ ਔਰ ਕੁਝ ਕਿਤਾਬਾਂ ਬਣਿਆ ਨੇ ਵੀ ਜਿਹੜੀਆਂ ਐਡਿਟ ਕੀਤੀਆਂ ਉਹ ਇਸ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਛਾਪੇ ਨੇ ਹੂੰ ਹੂੰ ਤੋਂ ਇਹੀ ਕਿਤਾਬ ਦੀ ਖੂਬਸੂਰਤੀ ਹੁੰਦੀ ਹੈ ਕਿ ਜਦੋਂ ਉਹ ਪਾਠਕਾਂ ਦੇ ਕੋਲ ਜਾਂਦੀ ਹੈ ਤਾਂ ਉਹਦੇ ਵਿੱਚ ਉਸ ਦੇ ਵਿੱਚ ਇੱਕ ਫਲਾਅ ਆਉਂਦਾ ਵੈ ਕਿਉਂਕੇ ਫੈਲਦੀ ਹੈ ਕਿਤਾਬ ਡਾਕਟਰ ਸਾਹਿਬ ਤੁਹਾਡੇ ਐਡੇ ਵੱਡੇ ਲਾਇਬ੍ਰੇਰੀ ਹੈ ਔਰ ਤੁਸੀਂ ਇੰਨਾ ਸਾਹਿਤ ਲਿਖਿਆ ਮੇਰੇ ਖਿਆਲ ਭਾਸ਼ਾ ਵਿਗਿਆਨੀ ਦੇ ਤੌਰ ਤੇ ਤੁਹਾਡੇ ਹਜ਼ਾਰਾਂ ਲੈਕਚਰ ਜਿਹੜੇ ਆ ਉਹ ਹੋਏ ਨੇ ਔਰ ਕਰੀਬ ਦਰਜਨ ਪਰ ਤੁਸੀਂ ਪੁਸਤਕਾਂ ਲਿਖੀਆਂ ਨੇ ਇਹ ਲਿਖਣ ਕਾਰਜ ਤੁਸੀਂ ਕਿਵੇਂ ਕਰਦੇ ਹੋ ਤੁਸੀਂ ਹੁਣ ਸੇਵਾ ਮੁਕਤ ਵੀ ਹੋ ਗਏ ਹੋ ਔਰ ਜਿਵੇਂ ਕਹਿੰਦੇ ਆ ਉਮਰ ਹੁਣ ਆਰਾਮ ਮੰਗਦੀ ਆ ਤਾਂ ਕਿਵੇਂ ਨਿਭਾਉਨੇ ਹੋ ਇਹ ਸਾਰਾ سلسلہ ਜੀ ਅਸਲ ਦੇ ਵਿੱਚ ਜਦੋਂ ਮੈਂ ਆਪਣੀ ਨੌਕਰੀ ਦੇ ਦੌਰਾਨ ਵੀ ਕਿਉਂਕਿ ਦਿਨ ਵੇਲੇ ਮੇਰੇ ਕੋਲ ਸਮਾਂ ਹੁੰਦਾ ਨਹੀਂ ਸੀ ਸਾਰਾ ਦਿਨ ਜਿਹੜਾ ਵਾ ਉਹ ਦਫ਼ਤਰੀ ਕੰਮਾਂ ਦੇ ਵਿੱਚ ਜਾਂ ਪੜਾਉਣ ਦੇ ਲੇਖੇ ਲੱਗ ਜਾਂਦਾ ਸੀ ਤਾਂ ਉਦੋਂ ਵੀ ਮੇਰਾ ਇਹੀ ਸੁਭਾਅ ਸੀ ਕਿ ਮੈਂ ਜਿਹੜਾ ਆਪਣਾ ਪੜਨ ਲਿਖਣ ਦਾ ਕੰਮ ਹੈ ਉਹ ਰਾਤ ਵੇਲੇ ਕਰਦਾ ਸੀ ਤੇ ਹੁਣ ਸੇਵਾ ਮੁਕਤੀ ਤੋਂ ਬਾਅਦ ਵੀ ਦਿਨ ਵੇਲੇ ਮੈਂ ਬਹੁਤਾ ਕੁਝ ਨਹੀਂ ਕਰ ਸਕਦਾ ਕਿਉਂਕਿ ਜਿਹੜੀ ਦਿਨ ਵੇਲੇ ਦੀ ਖਾਪ ਖਾਣਾ ਵਾ ਡਿਸਟਰਬੈਂਸ ਹੈ ਜੀ ਜੀ ਉਹਦੇ ਵਿੱਚ ਮੇਰੇ ਕੋਲ ਕੰਮ ਨਹੀਂ ਹੁੰਦਾ ਉਹ ਜਿਵੇਂ ਜਿਵੇਂ ਸ਼ਾਮ ਢਲਦੀ ਹੈ ਸੂਰਜ ਢਲਣ ਲੱਗ ਜਾਂਦਾ ਉਸ ਤੋਂ ਬਾਅਦ ਮੇਰਾ ਜਿਹੜਾ ਕਾਰਜ ਜਿਹੜਾ ਉਹ ਸ਼ੁਰੂ ਹੁੰਦਾ ਵਾ ਔਰ ਲੋਕ ਲੋਕ ਸੌਣ ਵਾਲੇ ਪਾਸੇ ਜਾਂਦੇ ਤੁਸੀਂ ਜਾਗਣ ਵਾਲੇ ਔਰ ਉਸ ਤੋਂ ਬਾਅਦ ਫਿਰ ਜਿਹੜਾ ਵਾ ਰਾਤ ਨੂੰ ਭਾਵੇਂ ਅੱਧੀ ਰਾਤ ਹੋ ਜਾਵੇ ਜਾਂ ਸਵੇਰ ਦੇ ਕਈ ਵਾਰੀ 5 ਵੀ ਵੱਜ ਜਾਂਦੇ ਨੇ ਤਾਂ ਉਸ ਦੌਰਾਨ ਮੈਂ ਸਾਰਾ ਆਪਣਾ ਸ਼ਾਂਤੀ ਦੇ ਵਿੱਚ ਕਾਰਜ ਕਰਦਾ ਵਾਂ ਔਰ ਜਿਵੇਂ ਜਿਵੇਂ ਰਾਤ ਜਿਹੜੀ ਡੂੰਗੀ ਹੁੰਦੀ ਜਾਂਦੀ ਹੈ ਜਿਵੇਂ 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 ਕਹਿ ਲੋ ਕਿ ਦਿਮਾਗ ਦੀਆਂ ਜਿਹੜੀਆਂ ਖਿੜਕੀਆਂ ਨੇ ਉਹ ਖੁੱਲ੍ਹਦੀਆਂ ਛੁੱਪ ਹੋ ਜਾਂਦੀਆਂ ਨੇ ਤਾਂ ਇਹ ਸਾਰਾ ਕੰਮ ਜਿਹੜਾ ਮੈਂ ਖੋਜ ਦਾ ਜਾਂ ਲਿਖਣ ਦਾ ਉਸ ਨੂੰ ਹੀ ਉਸ ਵੇਲੇ ਹੀ ਕਰਦਾ ਵਾਂ। ਤੋਂ ਇਸ ਕਰਕੇ ਇੱਕ ਸੁਭਾਅ ਬਣ ਜਾਂਦਾ ਵੈ। ਬਿਸ਼ੱਕ ਹੁਣ ਕਿਉਂਕਿ ਸ਼ਹਿਰ ਦੇ ਹਵਾਲੇ ਦੇ ਨਾਲ ਮੈਂ ਥੋੜਾ ਜਿਆ ਰਾਤ ਨੂੰ ਹੁਣ ਕਟਾ ਰਿਆ ਵਾਂ ਕਿਉਂਕਿ ਰਾਤ ਨੂੰ ਕੋਸ਼ਿਸ਼ ਹੁੰਦੀ ਹੈ ਕਿ 12:30 1 ਵਜੇ ਤੱਕ ਹੀ ਕੰਮ ਕੀਤਾ ਜਾਵੇ। ਤੋਂ ਇਸ ਕਰਕੇ ਇਹ ਕੰਮ ਜਿਹੜਾ ਵੈ ਮਿਹਨਤ ਵਾਲਾ ਕੰਮ ਹੈ। ਤੋ ਇਹ ਸ਼ਾਂਤੀ ਚਾਹੁੰਦਾ ਵੈ ਕਿ ਜਿੱਥੇ ਤੁਹਾਨੂੰ ਕੋਈ ਤੰਗ ਨਾ ਕਰੇ ਨਾ ਕੋਈ ਫੋਨ ਵੱਜੇ ਨਾ ਬੈਲ ਵੱਜੇ ਹਾਂ ਬਿਲਕੁਲ ਇਹ ਇੱਕ ਸਮਾਜਿਕ ਅਰਥਾਂ ਦਾ ਕੰਮ ਹੈ ਜੀ ਡਾਕਟਰ ਸਾਹਿਬ ਬਹੁਤ ਬਹੁਤ ਸ਼ੁਭ ਕਾਮਨਾਵਾਂ ਵੈ ਇੱਕ ਵਾਰੀ ਫੇਰ ਲਗਾਤਾਰ ਤੁਹਾਨੂੰ ਭਾਸ਼ਾ ਭਗ ਨੇ ਦੂਜੀ ਵਾਰ ਸਨਮਾਨਤ ਕੀਤਾ ਤੇ ਦੁਆ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਤੰਦਰੁਸਤ ਰਹੋ ਲਿਖਦੇ ਰਹੋ ਔਰ ਪੰਜਾਬੀ ਸਾਹਿਤ ਦੇ ਝੋਲੇ ਨਵੇਂ ਨਵੇਂ ਆਪਣੇ ਪੁਸਤਕਾ ਪਉਂਦੇ ਰਹੋ ਬਹੁਤ ਸ਼ੁਕਰੀਆ ਜੀ ਮੈਂ ਇੱਕ ਗੱਲ ਹੋਰ ਕਹਿਣ ਦਉਨਾ ਵਾ ਜੀ ਜੀ ਜਿਹੜਾ ਇੱਕ ਲੇਖਕ ਹੁੰਦਾ ਵਾ ਨਾ ਉਹਦੇ ਵਾਸਤੇ ਨਾਂ ਤਾਂ ਕੋਈ ਸੇਵਾ ਮੁਕਤੀ ਹੁੰਦੀ ਹੈ ਜੀ ਬਿਲਕੁਲ ਤੇ ਨਾਂ ਉਸਦੇ ਵਾਸਤੇ ਕੋਈ ਛੁੱਟੀ ਦਾ ਦਿਨ ਹੁੰਦਾ ਮੇਰੇ ਵਾਸਤੇ ਨਾਂ ਤਾਂ ਕੋਈ ਛੁੱਟੀ ਦਾ ਦਿਨ ਨਹੀਂ ਮੇਰੇ ਵਾਸਤੇ ਹਰ ਦਿਨ ਜਿਹੜਾ ਵਾ ਨਾ ਉਹ ਕੰਮ ਦਾ ਦਿਨ ਹੈ ਹਾਂ ਬਿਲਕੁਲ ਔਰ ਹੁਣ ਮੈਂ ਬਾਕਾਇਦਾ ਇੱਕ ਟਾਰਗੇਟ ਬੱਧਦਾ ਵਾਂ ਕਿ ਵੀ ਅੱਜ ਇੱਕ ਇੰਨਾ ਕੰਮ ਕਰਨਾ ਮੈਂ ਅਗਲੇ ਹਾਂ ਤੁਹਾਡੇ ਦੇਖੋ ਹਫਤਾਵਾਰੀ ਕਾਲਮ ਛੱਪਦੇ ਨੇ ਹਫਤਾਵਾਰੀ ਕਾਲਮ ਲਿਖਨੇ ਬਹੁਤ ਜ਼ਿੰਮੇਵਾਰੀ ਵਾਲਾ ਔਖਾ ਕਾਰਜ ਹੈ ਕਾਲਮ ਛੱਪਦੇ ਨੇ ਦੂਸਰਾ ਇਹ ਵੀ ਹੈਗਾ ਵੇ ਕਿ ਬਹੁਤ ਸਾਰੀਆਂ ਅਸਾਈਨਮੈਂਟਸ ਨੇ ਯੂਨੀਵਰਸਿਟੀਆਂ ਦੀਆਂ ਜਾਂ ਰਿਸਰਚ ਦੀਆਂ ਉਹ ਵੀ ਇਸੇ ਤਰ੍ਹਾਂ ਜਿਹੜੀਆਂ ਪੂਰੀਆਂ ਕਰਨੀਆਂ ਪੈਂਦੀਆਂ ਸੋ ਬਹੁਤ ਮਿਹਰਬਾਨੀ ਡਾਕਟਰ ਸਾਹਿਬ ਇੱਕ ਵਾਰੀ ਫੇਰ ਮੁਬਾਰਕ ਥੈਂਕ ਯੂ